ਆ ਗਏ ਨਾ ਉਹੀ ਖਾਲੇ, ਆਉਂਦਾ ਪਾਣੀ। ਇਹਨਾਂ ਨੇ ਪੁੱਛਿਆ ਹੀ ਨਹੀਂ ਕਿਸੇ ਨੂੰ। ਤੁਸੀਂ ਐਂ ਕਰੋ, ਸੁਖਬੀਰ ਬਾਦਲ ਨੂੰ ਇਹ ਪੁੱਛ ਕੇ ਦੇਖ ਲਿਓ ਵੀ ਕੱਸੀ ਕੀ ਹੁੰਦੀ ਹੈ, ਪਤਾ ਹੀ ਨਹੀਂ, ਕਿਉਂਕਿ ਕੱਸੀਆਂ ਵਾਲਾ ਤਾਂ ਪਾਠ ਹੀ ਨਹੀਂ ਪੜਿਆ ਉਹਨਾਂ ਨੇ ਕਦੇ, ਪਤਾ ਹੀ ਨਹੀਂ। ਇਹਨੂੰ ਪੁੱਛ ਲਿਓ ਬੀਬਾ ਜੀ ਨੂੰ ਵੀ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ 'ਚ ਕੀ ਫਰਕ ਹੁੰਦਾ, ਕਦੇ ਪਤਾ ਹੀ ਨਹੀਂ। ਤੁਸੀਂ ਐਂ ਕਰਿਓ, ਆਪਾਂ ਨਰਮਾ ਚੁੱਕਦੇ ਹਾਂ, ਤਿੰਨ ਚਾਰ ਵਾਰੀ ਨਰਮਾ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਟੀਂਡੇ ਖਿੜ ਜਾਂਦੇ ਨੇ। ਜਦੋਂ ਟੀਂਡੇ ਖਿੜ ਗਏ ਛੱਤ ਤੇ, ਉਦੋਂ ਆਪਾਂ ਸੁਖਬੀਰ ਬਾਦਲ ਨੂੰ, ਹਰਸਿਮਰਤ ਕੌਰ ਨੂੰ, ਮਜੀਠੀਏ ਨੂੰ, ਕੈਪਟਨ ਨੂੰ, ਆ ਸੁਖਪਾਲ ਖਹਿਰੇ ਨੂੰ, ਆ ਇੱਕ ਦੋ ਹੋਰ ਨੇ ਜਿਹੜੇ ਬਾਜਵੇ ਹੋਰੀ, ਉਹਨਾਂ ਨੂੰ ਲੈ ਜਾਂਗੇ। ਦੱਸਿਓ ਨਾ, ਛੱਤ ਤੇ ਚੜਾ ਲਿਓ ਵੀ ਆਹ ਕੀ ਹੈ। ਉਹ ਕਹਿਣਗੇ ਬਹੁਤ ਅੱਛੇ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਟੀਂਡੇ, ਧੁੱਪ 'ਚ ਨਾਲ ਖਿੜੇ ਨੇ, ਪਤਾ ਹੀ ਨਹੀਂ, ਪਤਾ ਹੀ ਨਹੀਂ। ਉਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ, ਪੰਜਾਬੀ ਆਉਂਦੀ ਨਹੀਂ ਯਾਰ। ਮੈਂ ਫੇਰ ਕਹਿ ਦੇਣਾ ਅੱਜ, ਊਂ ਤੇਤੀ ਵਾਲਾ ਪਾਸ ਹੁੰਦਾ ਆਪਣਾ ਜਵਾਕ, ਮੈਂ ਪੱਚੀ ਕਰਤੇ ਸੀ ਇਹਨਾਂ ਵਾਸਤੇ, ਚੱਲ ਅੱਜ ਹੋਰ ਪੰਜ ਨੰਬਰਾਂ ਦੀ ਗ੍ਰੇਸ ਦੇ ਦਿੰਦਾ, ਵੀਹ ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ, ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਮੈਂ ਮੰਨ ਜੂ ਇਹਨਾਂ ਨੂੰ। ਪੰਜਾਬੀ ਆਉਂਦੀ ਨਹੀਂ।
Subscribe to One India channel and never miss an update.